ਨਹੀਂ ਬੋਲਦੇ ਰਹਿਣ ਦੋ।
ਟਰੈਕਟਰ ਖਲੋਤਾ ਦਾ ਜਿੱਥੇ ਨਾ।
ਰਾਵੀ ਦਰਿਆ ਦੀ ਆਹ ਇੱਕ ਧੁੱਸੀ ਜਿਹੜੀ ਗੁਰਦਾਸਪੁਰ ਨੂੰ ਜਿੱਥੋਂ ਮਾਰ ਪਈ ਜ਼ਿਆਦਾ, ਆਹ ਟੁੱਟਾ ਇੱਥੋਂ ਜ਼ਿਆਦਾ ਬੰਨ। ਦਰਿਆ ਇਹ ਤੋਂ ਦੋ ਕਿਲੋਮੀਟਰ ਅੱਗੇ ਆ। ਆਹ ਬੰਨ ਇੱਥੋਂ ਟੁੱਟਣ ਕਰਕੇ ਸਾਰਾ ਗੁਰਦਾਸਪੁਰ ਦਾ ਨੁਕਸਾਨ ਜ਼ਿਆਦਾ ਹੋਇਆ।
ਸਾਡਾ ਹਲਕਾ ਮੈਡਮ ਅਰੁਣਾ ਚੌਧਰੀ ਜੀ, ਉਹ ਵੀ
ਪਰ ਇਹ ਇੱਕ ਦਿੱਕਤ ਬੜੀ ਆਈ ਆ, ਜੇ ਤੁਹਾਨੂੰ ਪਹਿਲਾਂ ਦੱਸ ਦੇਣਾ ਬਈ ਘੜੀ ਮਿੱਟੀ ਬੰਦ ਕਰਨ ਦੀ, ਮੈਂ ਰਾਤ ਦੇ ਹੀ ਇੱਥੇ ਆ। ਉਹ ਸਾਰੀਆਂ ਟਿੱਪਰਾਂ ਰੋਕੀਆਂ ਨੇ।
ਜਵਾਬ ਚਾਹੀਦਾ ਲੋਕਾਂ ਨੂੰ, ਕੀ ਉਮੀਦ ਹੈ?
ਹਾਂ, ਉਹ ਵੀ ਉਹ ਸਾਰਾ ਹੀ ਸਟਕ ਹੋ ਗਿਆ।
ਤੁਹਾਨੂੰ ਮੈਡਮ ਬੜਾ ਪੰਜਾਹ ਟਿੱਪਰ ਖੜੇ ਆ।
ਯਾਤਰਾ ਨਿਕਲਦੀ, ਯਾਤਰਾ ਨਿਕਲਦੀ।
ਇਹ ਆਫਤ ਦਾ ਟਾਈਮ ਆ, ਰਾਜਨੀਤੀ ਤੋਂ ਉੱਪਰ ਉੱਠ ਕੇ ਆਪਾਂ ਗੱਲ ਕਰੀਏ।
ਆਫਤ ਦਾ ਟਾਈਮ ਦੀ ਗੱਲ ਨਹੀਂ।
ਮੇਰੀ ਬੇਨਤੀ ਸੁਣੋ ਸਾਰੇ ਸਾਰੇ ਬਾਲਾ ਸਾਹਿਬ, ਇੱਕ ਮਿੰਟ, ਇੱਕ ਮਿੰਟ, ਮੇਰੀ ਇੱਕ ਬੇਨਤੀ ਆ, ਆਪਾਂ ਨਾ ਦੇਖੋ
ਨਹੀਂ, ਜੇ ਸਵਾਲ ਕਰਨਗੇ ਫਿਰ ਤਾਂ ਮੈਂ ਕਰਾਂਗਾ।
ਅਸੀਂ ਸਾਰੇ ਸਾਰੀਆਂ ਚੀਜ਼ਾਂ ਵੱਡਾ ਉਪਰਾਲਾ ਤੁਸੀਂ ਕਰ ਰਹੇ ਹੋ।
ਮੇਰੀ ਇੱਕ ਮਿੰਟ ਬਘੇਲ ਸਾਹਿਬ ਗੱਲ ਉਹ ਬਘੇਲ ਜੀ ਗੱਲ ਤੇ ਸੁਣ ਲਓ। ਮੈਂ ਕਹਿੰਦਾ ਸਾਰੇ ਕਰੀਏ ਯਾਰ, ਮੈਂ ਕਟਾਕਸ਼ ਨਹੀਂ ਕਰ ਰਿਹਾ ਕਿਸੇ ਨੂੰ।
ਨਹੀਂ, ਮੈਂ ਟਿੱਪਰ ਅਸੀਂ ਨਹੀਂ ਰੋਕੇ।
ਮੇਰੀ ਇਹ ਬੇਨਤੀ ਆ, ਮੈਂ
ਉਹ ਭਰਾ ਅਸੀਂ ਕਦੋਂ ਕਿਹਾ ਟਿੱਪਰ?
ਚੌਧਰੀ ਸਾਹਿਬ ਗੱਲ ਸੁਣੋ ਮੇਰੀ।
ਜਦੋਂ ਸੀਨੀਅਰ ਗੱਲ ਕਰਦਾ ਤੇਰਾ ਤੇ ਮਤਲਬ ਹੀ ਨਹੀਂ।
ਹੱਥ ਜੋੜਿਆ ਭਾਜੀ ਗਾਂਹ ਕਰੋ, ਉਹ ਗਾੜੀ ਕਰਦੀ ਨਹੀਂ।
ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਗੱਡੀਆਂ ਪਿੱਛੇ ਕਰ ਲਓ। ਇੱਕ ਮਿੰਟ ਬਰਿੰਦਰ ਜੀ, ਇੱਕ ਮਿੰਟ, ਆਪਾਂ ਗੱਡੀਆਂ ਉਹਨਾਂ ਨੂੰ ਕਹਿ ਪਿੱਛੇ ਲੈ ਜਾਓ।
ਚੱਲਦਾ ਮੈਂ। ਆਖੇ ਨਹੀਂ ਲੱਗਦੇ, ਆਖੇ ਨਹੀਂ ਲੱਗੇ।
ਪਤਾ ਹੀ ਆ ਤੁਹਾਨੂੰ, ਕੋਈ ਨਹੀਂ ਪਤਾ।
ਠੀਕ ਹੈ, ਚਲੋ।
ਗੱਡੀਆਂ ਦੀ ਗੱਲ ਕੀਤੀ ਹੈ ਕਿ ਪੈਕੇਜ ਦੀ ਗੱਲ ਕੀਤੀ ਹੈ?
ਤੁਹਾਡਾ ਇਲਾਕਾ ਕਹਿੰਦਾ ਮੇਰੇ ਇਦਾਂ ਆਏ ਹੁੰਦੇ ਮੈਂ ਚੁੱਕ ਕੇ ਲੈ ਜਾਣਾ ਗੱਡੀਆਂ ਸਮੇਤ। ਉਹ ਬਾਪੂ ਠੀਕ ਆ ਨਾ ਗੱਲ? ਚੁੱਕ ਕੇ ਕਿੱਥੇ ਲੈ ਜਾਣੇ? ਦਰਿਆ 'ਚ। ਕਿੰਨਾ ਟਾਈਮ ਭੱਜਾ ਆਹੋ, ਸਾਰਾ ਕੰਮ ਐ ਲੈਣ ਬੱਜੀ ਆਉਂਦੀ ਹੈ, ਇੱਕ ਮਿੰਟ ਟਿੱਪਰ ਨਹੀਂ ਖਾਲੀ।
Barindermeet singh PahraJaptvnatttv ਵੱਲੋਂ ਦੀਨਾਨਗਰ ਹਲਕੇ ਦੇ ਵਿੱਚ ਰਾਵੀ ਦਰਿਆ ਦਾ ਜਿਹੜਾ ਬੰਨ੍ਹ ਟੁੱਟਾ ਸੀ ਤੇ ਗੁਰਦਾਸਪੁਰ ਨੂੰ ਬਹੁਤ ਵੱਡੀ ਮਾਰ ਵੱਜੀ ਸੀ, ਉਹ ਬੰਨ੍ਹ ਬੰਨ੍ਹਣ ਦੀਆਂ ਪੂਰੀਆਂ ਜ਼ੋਰਾਂ ਦੇ ਨਾਲ ਤਿਆਰੀਆਂ ਚੱਲ ਰਹੀਆਂ ਨੇ। ਇਹ ਪਿੰਡ ਤਿੱਬੜ ਤੋਂ ਸਾਡੇ ਫੌਜੀ ਸਾਹਿਬ ਹੋਰ ਸਾਰੇ ਵੀਰਾਂ ਨੇ ਪਿੰਡ ਤਿੱਬੜ ਤੋਂ ਹੀ ਬਹੁਤ ਵੱਡੀ ਗਿਣਤੀ 'ਚ ਸਹਿਯੋਗ ਦਿੱਤਾ।
ਤਾਂ ਜੋ ਇਹ ਬੰਨ ਬੰਨ੍ਹਿਆ ਜਾਵੇ ਤੇ ਸਾਡੇ ਜੋ ਵੀਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਘਰੋਂ ਬੇਘਰ ਹੋਏ ਨੇ, ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਉਹ ਵੀ ਆਏ ਸੀ ਥੱਲੇ ਤੇ ਕੀ ਮੈਂ ਉੱਤੇ ਜਾਣ ਦੀ ਲੋੜ ਪੈਣੀ।
ਚੜ੍ਹ ਜਾ।
ਚੜਾਂ ਕੀ ਆ, ਉਹ ਕਿੱਥੇ ਅੜ ਗਈ ਆ, ਉਹ ਉਹ ਕਿੱਥੇ ਅੜੀ ਵੇ। ਨਹੀਂ ਬੋਲਣੇ ਰਹਿਣ ਦੋ।
ਆਹੋ।
ਮੈਂ ਮੀਂਹ ਨੂੰ ਪਿਆਰ ਜਿੰਨੇ ਪੈਣ ਡੇ ਪਾਣੀ ਲੰਘਣ ਤੋਂ ਉਹ ਲੰਘਣ ਡਿਆ। ਹਾਂ, ਬਾਤ ਕਰਨੀ। ਚੱਲ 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 ਚੱਲ, ਬਸ ਬਸ, ਚੁੱਕ ਦੇ ਹੁਣ ਆ ਮਸ਼ੀਨ ਆ, ਤਰੋਂ ਤਰੋਂ ਕੱਢ ਕੇ ਚੁੱਕ ਦੇ ਪੁੱਤ, ਚੱਕ ਦੇ ਚੱਕ ਦੇ।
ਇਹ ਰਿਆ- ਰਾਵੀ ਦਰਿਆ ਦਾ ਇਹ ਅਖੀਰਲਾ ਪਿੰਡ ਆ, ਜਿੱਥੋਂ ਬੰਨ ਟੁੱਟਿਆ, ਤੁਹਾਨੂੰ ਉਹ ਵਿਖਾਲਣ ਵਾਸਤੇ ਜਾ ਰਹੇ ਆ। ਇੰਨਾ ਇੰਨਾ ਪਾਣੀ ਲੰਘ ਕੇ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਲੰਘ ਕੇ ਆਪਾਂ ਦਰਿਆ ਦੀ ਤੁਹਾਨੂੰ ਧੁੱਸੀ ਵਿਖਾਉਣ ਵਾਸਤੇ ਜਾ ਰਹੇ।
ਗੁਰਦਾਸਪੁਰ ਏਰੀਆ ਨੂੰ ਜਿੱਥੋਂ ਮਾਰ ਪਈ, ਉਹ ਮੈਂ ਧੁੱਸੀ ਤੇ ਲੈ ਕੇ ਜਾ ਰਿਹਾ ਤੁਹਾਨੂੰ ਰਾਵੀ ਦਰਿਆ ਤੇ। ਰਾਵੀ ਦਰਿਆ ਦਾ ਤੁਹਾਨੂੰ ਹਾਲ ਦੱਸਦਾ, ਕੀ ਹਾਲਾਤ ਨੇ ਰਾਵੀ ਦਰਿਆ ਦੇ ਇਸ ਟਾਈਮ, ਕਿੰਨਾ ਕੁ ਪਾਣੀ ਚੱਲ ਰਿਹਾ ਉਹਦੇ ਵਿੱਚ। ਪਰ ਉੱਥੇ ਤੱਕ ਪਹੁੰਚਣ ਵਾਸਤੇ ਸਾਨੂੰ ਗੋਡੇ ਗੋਡੇ ਪਾਣੀ ਆ, ਇਹ ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ ਲੰਘ ਕੇ ਜਾਣਾ ਪੈਣਾ।
ਟਰੈਕਟਰ ਖਲੋਤਾ ਦਾ ਜਿੱਥੇ ਹਨਾ।
ਰਾਵੀ ਦਰਿਆ ਦੀ ਆਹ ਇੱਕ ਧੁੱਸੀ ਜਿਹੜੀ ਗੁਰਦਾਸਪੁਰ ਨੂੰ ਜਿੱਥੋਂ ਮਾਰ ਪਈ ਜ਼ਿਆਦਾ, ਆਹ ਟੁੱਟਾ ਇੱਥੋਂ ਜ਼ਿਆਦਾ ਬੰਨ। ਦਰਿਆ ਇਹ ਤੋਂ ਦੋ ਕਿਲੋਮੀਟਰ ਅੱਗੇ ਆ। ਆਹ ਬੰਨ ਇੱਥੋਂ ਟੁੱਟਣ ਕਰਕੇ ਸਾਰਾ ਗੁਰਦਾਸਪੁਰ ਦਾ ਨੁਕਸਾਨ ਜ਼ਿਆਦਾ ਹੋਇਆ।
ਦੀ ਜ਼ਮੀਨ ਤੇ ਤੇ ਫਸਲ ਬੀਜੀ, ਨੁਕਸਾਨ ਹੋ ਗਿਆ, ਝੱਲ ਲਾਂਗਾ। ਜਿਹੜੇ ਇੱਥੇ ਕਿਸਾਨ ਨੇ ਠੇਕੇ ਤੇ ਜ਼ਮੀਨਾਂ ਲਈਆਂ, ਔਰ ਜਦੋਂ ਠੇਕੇ ਤੇ ਦਸ ਕਿੱਲੇ ਲੈਂਦੇ ਹੋ ਤੇ ਉਹਦਾ ਠੇਕਾ ਐਡਵਾਂਸ ਦੇਣਾ ਪੈਂਦਾ ਆ। ਇੱਕ ਉਹ ਮਰ ਗਏ, ਇੱਕ ਉਹਨੂੰ ਦੁਬਾਰਾ ਉਪਜਾਊ ਕਰਨ ਵਾਸਤੇ ਉਹਨਾਂ ਨੂੰ ਕਿੰਨਾ ਨੁਕਸਾਨ ਝੱਲਣਾ ਪੈਣਾ, ਤੇ ਇੰਨੀ ਇੰਨੀ ਉਹ ਤਾਕਤ ਰੀੜ੍ਹ ਦੀ ਹੱਡੀ 'ਚ ਨਹੀਂ ਹੈਗੀ ਕਿਸਾਨਾਂ ਦੇ। ਸੋ ਇਹ ਕਰਜ਼ਾ ਆਲਰੇਡੀ ਪਹਿਲਾਂ ਹੀ ਬਹੁਤ ਕਿਸਾਨਾਂ ਦੇ ਸਿਰ ਤੇ ਆ। ਮੇਰੀ ਬੇਨਤੀ ਆ ਕਿ ਇਹ ਜਿਹੜਾ ਰਿਲੀਫ ਆ, ਇਹ ਵਿਦਆਊਟ ਗਰਦੌਰੀਆਂ ਇਮੀਡੀਏਟਲੀ ਰਿਲੀਫ ਦਿੱਤੀ ਜਾਵੇ। ਜੇ ਰਿਲੀਫ ਨਾ ਦਿੱਤੀ, ਅੱਗੇ ਤੇ ਅਸੀਂ ਰੌਲਾ ਪਾਇਆ ਸੀ ਆਪੋਜੀਸ਼ਨ ਨੇ, ਇਸ ਵਾਰ ਲੋਕ ਲਹਿਰ ਬਣੂਗੀ, ਲੋਕਾਂ ਵੀ ਰੌਲਾ ਪਾਉਣਾ ਜਿੰਨਾ ਨੁਕਸਾਨ ਸਰਕਾਰ ਦੀ ਉਹ ਦੁਆਬੇ ਸਾਈਡ ਤੇ ਵੀ ਹੋਇਆ ਤੇ ਸਾਡੇ ਏਰੀਏ 'ਚ। ਇਸ ਵਾਰ ਸਰਕਾਰ ਨੂੰ ਅਸੀਂ ਮੁਰਕੀ ਬੱਕਰੀ ਤੋਂ ਤੇ ਭੱਜਣ ਦਿਆਂਗੇ, ਕਿਉਂਕਿ ਪਹਿਲਾਂ ਵੀ ਭੱਜ ਗਏ, ਉਹ ਕਹਿ ਦਿੰਦੇ ਕਈ ਵਾਰੀ ਵੈਸੇ ਉਸ ਸਿਸਟਮ 'ਚ ਹੁੰਦੇ ਆ ਉਸ ਵੇਲੇ। ਪਰ ਆਹ ਜਿਹੜੀ ਚੀਜ਼ ਆ ਪੈਲੀਆਂ ਵਾਲੀ ਤੇ ਪਸ਼ੂਆਂ ਵਾਲੀ ਤੇ ਘਰਾਂ 'ਚ ਨੁਕਸਾਨ ਦੀ, ਇਹ ਮੈਂ ਜ਼ਰੂਰ ਕਹਾਂਗਾ ਕਿਸੇ ਵੀ ਪਾਰਟੀ।
ਇੱਧਰ ਆ ਜਾਓ।